ਸਵਾਗਤ ਆ ਜੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਬਾਈ ਅਸੀਂ ਅੱਠ ਜੂਨ ਦੋ ਹਜ਼ਾਰ ਪੱਚੀ ਨੂੰ ਉੱਡੀਆਂ ਕਬੂਤਰਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਆ। ਪਹਿਲੀ ਬਾਜੀ ਪਿੰਡ ਮੋਰਾਂਵਾਲੀ, ਜ਼ਿਲ੍ਹਾ ਲੁਧਿਆਣਾ, ਪਚਾਸੀ ਕਬੂਤਰ ਉੱਡੇ ਸੀ ਬਾਰਾਂ ਸੌ ਮੁੱਢ ਨੂੰ। ਅੱਠਾਂ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ ਸੀ। ਜੱਸੂ ਜਰਗ ਕੱਪ ਦਾ ਜੇਤੂ, ਏਕਮ ਰੁੜਕਾ ਕੱਪ ਦਾ ਜੇਤੂ, ਏਕਮ ਦਤਾਲ, ਮਾਮੂ ਰੱਬੋ, ਰਾਜਵਿੰਦਰ ਕੁੱਪ, ਮੰਨਾ ਨਵਾਂ ਪਿੰਡ, ਸੋਨੀ ਰੁੜਕਾ, ਹਰਪ੍ਰੀਤ ਜਰਗੜੀ, ਇਹ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਹੇ। ਅੱਠ ਜੂਨ ਦੀ ਅਗਲੀ ਬਾਜੀ ਪਿੰਡ ਭੰਮੀਪੁਰਾ, ਜ਼ਿਲ੍ਹਾ ਲੁਧਿਆਣਾ, ਹਜ਼ਾਰ ਮੁੱਢ ਨੂੰ ਬਈ ਇੱਕ ਸੌ ਸੱਤਰ ਕਬੂਤਰ ਉੱਡੇ ਸੀ। ਪੰਜਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ। ਗੋਰਾ ਗਾਲਬ, ਫੌਜੀ ਚੱਕਰ, ਮੰਗੂ ਲਲ ਤੋਂ ਮਨਦੀਪ ਵਿੰਜਲ, ਦੀਪ ਕਾਲਖ, ਇਹਨਾਂ ਪੰਜਾਂ ਕਬੂਤਰਾਂ ਦੇ ਵਿੱਚ ਬਾਈ ਬਾਜੀ ਸਾਂਝੀ ਹੋ ਗਈ ਸੀ। ਅਗਲੀ ਬਾਜੀ ਪਿੰਡ ਅਲੌੜ, ਬਾਰਾਂ ਸੌ ਮੁੱਢ ਨੂੰ ਸੱਤਰ ਕਬੂਤਰ ਉੱਡੇ ਸੀ। ਸੱਤਾਂ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ। ਸਰਨੀ ਸਲਾਣਾ ਕੂਲਰ ਦਾ ਜੇਤੂ, ਸੋਨੀ ਦੋਦਪੁਰ ਪੱਖੇ ਦਾ ਜੇਤੂ, ਮਿੱਠੂ ਮਲੇਸ਼ੀਆ ਪੱਖੇ ਦਾ ਜੇਤੂ, ਜੱਗੀ ਕਾਂਝਲਾ ਕੱਪ ਦਾ ਜੇਤੂ, ਗੁਰੀ ਤੂਰਾਂ ਕੱਪ ਦਾ ਜੇਤੂ, ਕਮਲ ਮਦੀਨਪੁਰ, ਸੁੱਖਾ ਕਲਾਲ ਮਾਜਰਾ, ਇਹ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਹੇ। ਅਗਲੀ ਬਾਜੀ ਪਿੰਡ ਖਾਰਾ ਬਰਨਾਲਾ, ਜ਼ਿਲ੍ਹਾ ਮਾਨਸਾ, ਬਾਈ ਸੌ ਮੁੱਢ ਨੂੰ ਇੱਕ ਸੌ ਅਠਾਈ ਕਬੂਤਰ ਉੱਡੇ ਸੀ ਬਾਈ। ਪੰਜ ਵਜੇ ਬਾਜੀ ਨਿਬੜੀ। ਪਹਿਲਾ ਨੰਬਰ ਭਜਨੀ ਰੱਲੀ ਕੂਲਰ ਦਾ ਜੇਤੂ, ਦੂਜਾ ਨੰਬਰ ਜੱਗਾ ਖਾਰਾ ਕੱਪ ਦਾ ਜੇਤੂ, ਬਾਰੂ ਘਗਰਾਣਾ, ਬਿੱਲਾ ਆਨੰਦਗੜ੍ਹ, ਇਹ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਹੇ। ਅਗਲੀ ਬਾਜੀ ਪਿੰਡ ਰੂਮੀ ਨੇੜੇ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਬਾਈ ਸੌ ਮੁੱਢ ਨੂੰ ਸੌ ਕਬੂਤਰ ਉੱਡਿਆ ਸੀ ਬਾਈ। ਪੰਜ ਵਜੇ ਚਾਰ ਕਬੂਤਰਾਂ ਦੇ ਵਿੱਚ ਬਾਜੀ ਸਾਂਝੀ ਹੋ ਗਈ ਸੀ। ਪਹਿਲਾ ਨੰਬਰ ਸੋਨੂ ਲੰਮੇ ਫੋਰ ਟਰੈਕਟਰ ਦਾ ਜੇਤੂ, ਜੀਤ ਦੁਬਈ ਗਰੁੱਪ ਦਾ ਕਬੂਤਰ ਸੀ ਬਾਈ। ਦੂਜਾ ਨੰਬਰ ਮਨਦੀਪ ਵਿੰਜਲ ਮੋਟਰਸਾਈਕਲ ਦਾ ਜੇਤੂ, ਅਰਮਾਨ ਮੋਮ ਅਮਨਾ ਚਗਾਵਾਂ, ਇਹ ਵੀ ਕਬੂਤਰ ਬਾਈ ਦੋਨੇ ਸਾਂਝੀ ਦੇ ਵਿੱਚ ਸ਼ਾਮਲ ਰਹੇ। ਹਾਂਜੀ, ਅਗਲੀ ਬਾਜੀ ਪਿੰਡ ਰੂਪਾਪੱਤੀ ਨੇੜੇ ਰਾਏਕੋਟ, ਜ਼ਿਲ੍ਹਾ ਲੁਧਿਆਣਾ, ਬਾਈ ਸੌ ਮੁੱਢ ਨੂੰ ਇੱਕ ਸੌ ਉਣੰਜਾ ਕਬੂਤਰ ਉੱਡੇ ਸੀ। ਚਾਰ ਵੱਜ ਕੇ ਇੱਕੀ ਮਿੰਟ ਤੇ ਬਾਈ ਅਮਰਤ ਸੋਹੀਆਂ ਕਬੂਤਰ ਕੱਲਾ ਰਹਿ ਗਿਆ ਸੀ, ਮੋਟਰਸਾਈਕਲ ਦਾ ਜੇਤੂ ਬਣਿਆ। ਨਿੱਕਾ ਸਿੱਧਵਾਂ ਗਰੁੱਪ ਦਾ ਕਬੂਤਰ ਸੀ ਬਾਈ, ਜੀਤ ਦੁਬਈ ਕੱਪ ਦਾ ਜੇਤੂ, ਜੰਟਾ ਮਲੇਸ਼ੀਆ, ਜਤਨ ਬਰਮੀ, ਇਹ ਬਾਈ ਤਿੰਨਾਂ ਕਬੂਤਰਾਂ ਦੀ ਸਾਂਝੀ ਸੀਗੀ, ਜੀਤ ਦੁਬਈ, ਜੰਟਾ ਮਲੇਸ਼ੀਆ, ਜਤਨ ਬਰਮੀ। ਹਾਂਜੀ ਬਾਈ ਜੀ, ਅਗਲੀ ਬਾਜੀ ਪਿੰਡ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਬੱਤੀ ਸੌ ਮੁੱਢ ਨੂੰ ਇੱਕ ਸੌ ਚੁਹੱਤਰ ਕਬੂਤਰ ਉੱਡੇ ਸੀ। ਛੱਬੀ ਕਬੂਤਰਾਂ ਦੇ ਵਿੱਚ ਦੁਸਰ ਪਵਾਈ ਗਈ, ਜਿਨ੍ਹਾਂ ਵਿੱਚੋਂ ਬਾਈ ਪਹਿਲਾ ਨੰਬਰ ਬਣਾਇਆ Moor Bapiana ਫੋਰ ਟਰੈਕਟਰ ਦਾ ਜੇਤੂ, ਦੂਜਾ ਨੰਬਰ ਅਮਨਾ ਚਗਾਵਾਂ ਸਕੂਟਰੀ ਦਾ ਜੇਤੂ, ਭਾਂਤਾ ਦਾਖਾਂ, ਪ੍ਰੀਤ ਹੇਰਾਂ, ਕਾਲਾ ਸੌੜਾ, ਇਹ ਵੀ ਕਬੂਤਰ ਬਾਈ ਸਾਂਝੀ ਦੇ ਵਿੱਚ ਸ਼ਾਮਲ ਰਹੇ। ਅਗਲੀ ਬਾਜੀ ਪਿੰਡ ਬਕਰੰਦੀ, ਪੰਜ ਹਜ਼ਾਰ ਮੁੱਢ ਨੂੰ ਪਝੱਤਰ ਕਬੂਤਰ ਉੱਡੇ ਸੀ। ਪਹਿਲਾ ਨੰਬਰ ਬਣਾਇਆ ਬਾਈ ਕਾਂਤਾ ਪੱਖੀ ਮੋਟਰਸਾਈਕਲ ਦਾ ਜੇਤੂ, ਦੂਜਾ ਨੰਬਰ ਰਾਜਵਿੰਦਰ ਗੁਰੂ ਹਰ ਸਹਾਏ, ਤੀਜਾ ਨੰਬਰ ਚੀਨਾ ਸਾਪਿਆਂ ਵਾਲੀ। ਕਬੂਤਰਬਾਜ਼ੀਆਂ ਦੀ ਅਪਡੇਟ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।